ਮੈਂ ਸਰਵਣ ਸਿੰਘ ਪੰਦੇਰ ਐਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਿਹਾ ਜੀ ਜੜੀਆਂ ਖਬਰਾਂ ਆਈਆਂ ਨੇ ਵੀ 에어ਪੋਰਟ ਦੇ ਉੱਤੇ ਭੈਣ ਕੰਗਨਾ ਰਨਾਉਤ ਜਿਹੜੀ ਐਸ ਵੇਲੇ ਪੱਛਪਾਦੀ ਐਮਪੀ ਆ ਉਹਨਾਂ ਦਾ ਅਜਿਹਾ ਕਹਿਣਾ ਵੀ ਉਹਨਾਂ ਨੂੰ ਕਿਸੇ ਨੇ ਛਪੇੜ ਮਾਰੀ ਆ ਔਰ ਉਹ ਬੀਬੀ ਕੁਲਵਿੰਦਰ ਪੰਜਾਬ ਕਪੂਰਥਲਾ ਮਾਹੀਵਾਲ ਦੀ ਸੁਣੀ ਜਾ ਰਹੀ ਆ ਜਿਹੜੀ ਇਹ ਘਟਨਾ ਵਾਪਰੀ ਆ ਜਿਹੜੀ ਕੰਗਣਾ ਨਾਉਤ ਜੀ ਨੇ ਇਹ ਪਹਿਲਾਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮਾਵਾਂ ਭੈਣਾਂ ਤੇ ਪੰਜਾਬੀਆਂ ਬਾਰੇ ਬਹੁਤ ਸਾਰੀਆਂ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਥੇਸ ਪਹੁੰਚਾਉਣ ਵਾਲੀਆਂ ਵੱਡੀ ਉਮਰ ਦੀਆਂ ਮਾਵਾਂ ਭੈਣਾਂ ਬਾਰੇ ਕੰਗਣਾ ਨਾਉਤ ਜੀ ਬਹੁਤ ਗਲਤ ਬੋਲਦੇ ਰਹੇ ਨੇ ਕਿ ਇਹ ਦਿਹਾੜੀ ਲੈ ਕੇ ਮੋਰਚੇ 'ਚ ਜਾਂਦੀਆਂ ਹੈਗੀਆਂ ਨੇ ਤਾਂ ਮੈਨੂੰ ਲੱਗਦਾ ਇਸ ਦਾ ਹੀ ਪ੍ਰਗਟਾਵਾ ਵਾ ਠੀਕ ਆ ਤੋ ਇਹ ਘਟਨਾ ਉਹਦੇ ਚ ਹੋਈ ਲੱਗਦੀ ਆ ਦੂਸਰਾ ਜੋ ਕਿਹਾ ਜਾ ਰਿਹਾ ਵੀ ਬੀਬੀ ਜੀ ਨੇ ਵੀ ਕਗਨਰ ਨੌਤ ਜੀ ਨੇ ਵੀ ਬਦਤਮੀਜ਼ੀ ਕੀਤੀ ਆ ਜਰੂਰ ਡੋਪ ਟੈਸਟ ਹੋਣਾ ਚਾਹੀਦਾ ਇਹ ਜਾਂਚ ਦਾ ਵਿਸ਼ੇ ਆ ਦੂਸਰੀ ਗੱਲ ਅਸੀਂ ਕਿਸੇ ਘਟਨਾਵਾਂ ਨੂੰ ਜਸਟੀਫਾਈ ਨਹੀਂ ਕਰਦੇ ਹੈਗੇ ਇਸ ਤੋਂ ਪਹਿਲੋ ਵੀ ਜਿਵੇਂ ਪੀਚ ਤੰਦਰਮ ਜੀ ਸੀਗੇ ਉਹਨਾਂ ਤੇ ਵੀ ਕਿਸੇ ਵੱਲੋਂ ਜੁੱਤਾ ਛੱਟਿਆ ਗਿਆ ਸੀ ਤੁਸੀਂ ਦੇਖ ਲਓ ਕੇਜਰੀਵਾਲ ਕਈ ਵਾਰੀ ਸਿਆਹੀ ਪਈ ਥੱਪੜ ਵੱਜੇ ਹੋਰ ਨਿਤਾਵਾਂਵਾਂ ਦੀਆਂ ਵੀ ਘਟਨਾਵਾਂ ਨੇ ਅਸੀਂ ਨਹੀਂ ਕਹਿੰਦੇ ਲੋਕ ਆਪਣੇ ਗੁੱਸੇ ਦਾ ਅਝਾਰ ਕਰਦੇ ਹੁੰਦੇ ਆ ਕੋਈ ਅਜਿਹੀ ਗੱਲ ਨਹੀਂ ਹੈਗੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਉਹਨਾਂ ਤੇ ਕਿਸੇ ਕਿਸੇ ਦੀ ਕਾਰਵਾਈ ਕਰਨਾ ਇਹ ਨਿੰਦਾ ਕਰਨਯੋਗ ਆ ਮੈਨੂੰ ਨਹੀਂ ਲੱਗਦਾ ਅਜਿਹੀ ਕਿ ਇੱਕ ਇੱਕ ਭੰਮਨਾਵਾਂ ਦਾ ਪ੍ਰਕਟਾਵਾ ਹੈ ਥਪਾਕਣ ਠੀਕ ਹੈ ਜੀ ਸੋ ਇਸ ਕਰਕੇ ਇਹਦੇ ਬਾਰੇ ਗਾਹ ਮੋਰਚਾ ਵਿਚਾਰ ਕਰਕੇ ਅਗਲੀ ਰਣਨੀਤੀ ਤੈਅ ਕਰੂਗਾ ਧੰਨਵਾਦ ਮੈਂ ਸਰਵਣ ਸਿੰਘ ਪੰਦੇੜ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਮੇਰੀ ਉਹਨਾਂ ਕੁਲਵਿੰਦਰ ਜੀ ਦੇ ਭਰਾ ਨਾਲ ਗੱਲ ਹੋਈ ਆ ਉਹਨਾਂ ਦਾ ਕਹਿਣਾ ਵੀ ਇੱਕ ਤਾਂ ਭੈਣ ਨੂੰ ਤਾਂ ਕਹਿੰਦੇ ਗ੍ਰਿਫਤਾਰ ਕਰ ਲਿਆ ਉਹਦੇ ਉੱਪਰ ਹੋਇਆ ਸਾਧਨਾਵਨੀ ਗੱਲ ਹੋ ਰਹੀ ਉਹਨਾਂ ਦੇ ਬੱਚਿਆਂ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ ਤਾਂ ਇਹ ਸਾਡੀ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਆ ਕਿ ਉਹਨਾਂ ਦੇ ਪਰਿਵਾਰ ਬਾਰੇ ਸਹੀ ਸੂਚਨਾ ਦਿੱਤੀ ਜਾਵੇ ਉਹਨਾਂ ਦਾ ਪਰਿਵਾਰ ਕਿੱਥੇ ਹੈਗਾ ਕੋਈ ਅਜਿਹੀ ਸਰਕਾਰ ਨੇ ਘਟਨਾਵਾਂ ਘਟਣ ਦੀ ਕੋਸ਼ਿਸ਼ ਕੀਤੀ ਜਿਹਦਾ ਜ਼ਬਰਦਸਤ ਵਿਰੋਧ ਕਰਾਂਗੇ ਧੰਨਵਾਦ